ਚੱਲ ਕੁਦਰਤ ਮਗਰ ਪੁੱਤ, ਚੱਲ ਕਰਾਂ ਸੀਟ 'ਚ ਚੱਲ ਮਗਰ।
ਉਰੇ ਆ ਪੁੱਤ, ਇੱਧਰ ਨਹੀਂ ਬੈਠਣਾ ਆਪਾਂ, ਇੱਥੇ ਬੈਠਾਂਗੇ।
ਚੱਲ ਸੀਟ 'ਚ ਬੈਠ।
ਆਪਾਂ ਇੱਥੇ ਨਾਨੇ।
ਲਓ ਜੀ, ਨਾਨਕਾ ਮੇਲ ਕਹਿੰਦੇ ਤਿਆਰ ਬਰ ਤਿਆਰ ਆ ਤੇ ਸਵਾਗਤ ਕਰਦੇ ਹਾਂ ਤੁਹਾਡਾ ਅਗਲੇ ਬਲੌਗ ਦੇ ਵਿੱਚ, ਤੇ ਜਿਹਦੇ ਵਿੱਚ ਅੱਜ ਨਾਨਕਾ ਮੇਲ ਜਾਣਾ ਹੈਗਾ ਜੀ। ਤੇ ਇਧਰਲੇ ਪਾਸੇ ਦੇਖੋ ਸਰੀ ਦੀਆਂ ਰੌਣਕ ਮੇਲੇ, ਗੰਢੇ, ਪਾਲਕ, ਮੇਥੇ, ਧਨੀਆ, ਗਾਜਰਾਂ, ਬਤਾਊਂ, ਆਲੂ। ਅੱਛਾ, ਆਲੂ ਵੀ ਬੀਜੇ ਆ, ਕਿਆ ਬਾਤਾਂ ਹੈ। ਇਹ ਆ ਬਈ ਜੀ ਸਰੀ ਦਾ ਰੌਣਕ ਮੇਲਾ, ਜਿਹਨੂੰ ਕਹਿੰਦੇ ਛੱਡ ਕੇ ਬੰਦੇ ਜਾਣ ਦਾ ਜੀ ਨਹੀਂ ਕਰਦਾ। ਤੇ ਹਰ ਤਰ੍ਹਾਂ ਦੀ ਤੁਹਾਨੂੰ ਸਬਜ਼ੀ ਭਾਜੀ ਵੀ ਇੱਥੇ ਮਿਲ ਜਾਂਦੀ ਆ। ਦੇਖੋ ਗੰਢੇ ਗੁੰਡੇ ਲਾਏ ਵੇ ਆ, ਭੂਕਾਂ ਭਾਕਾਂ ਐਨ ਖੜੀਆਂ ਹਰੀਆਂ। ਤੇ ਆਹ ਪਤਾ ਨਹੀਂ ਕਿਹੋ ਜਿਹੀਆਂ ਗੁਲਾਬੀ ਗਾਜਰਾਂ, ਤੇ ਉਹ ਸਰੋਂ ਵੀ ਲੱਗੀ ਹੋਈ ਆ ਪਰਲੇ ਪਾਸੇ ਜੇ ਦਿਖਦੀ ਤਾਂ। ਇਹ ਆ ਵੀ ਰੌਣਕ ਮੇਲਾ ਸਰੀ ਪਿੰਡ ਦਾ। ਤੇ ਅੱਜ ਆਪਣਾ ਸਰੀ ਪਿੰਡ ਤੋਂ ਬਲੌਗ ਦੀ ਪਾਵਾਂਗੇ ਸਾਂਝ, ਜਿਹਦੇ ਵਿੱਚ ਜੀ ਨਾਨਕਾ ਮੇਲ ਦੇ ਵਿੱਚ ਸ਼ਾਮਲ ਹੋ ਕੇ ਆਪਾਂ ਜਾਵਾਂਗੇ। Bhangra. ਕਿੰਨੇ ਟਾਈਮ ਦੀਆਂ? 6 ਮਹੀਨੇ ਦੀਆਂ ਚੱਲੀ ਜਾਂਦੀ ਆ। 6 ਮਹੀਨਿਆਂ ਦੀ ਤਿਆਰੀ ਵੀ, ਇੰਡੀਆ ਤੋਂ ਕੱਪੜੇ ਕੁੱਪੜੇ। ਹਾਂ, ਅੱਜ ਗੁੱਬ ਘਵਾਟ ਦੇਣਾ, ਕਿੰਨਾ ਕਿਹੜਾ ਕੱਢਦਾ ਹਨਾ। ਹਾਂ, ਸਾਲ ਵਾਂਗੂ ਹੋ ਚੱਲਿਆ। ਹਾਂ, ਤਿਆਰੀ ਫੁੱਲ ਚੱਲੀ ਜਾਂਦੀ ਆ। ਹਾਂ, ਅਲੀਸ਼ਾ ਇੱਧਰ ਦਿਖਾਈ, ਸ਼ੋਅ ਕਰੀ। ਵਾਓ, ਭਾਗੀ ਕੇ ਵੱਲੋਂ ਚੱਲਿਆ ਨਾਨਕਾ ਮੇਲ। ਐਦਾਂ ਕਰਦੇ ਇਦਾਂ। Good good. ਲਓ ਜੀ, ਓਕੇ। ਲੈ ਵੀ ਅੱਜ ਤੁਹਾਡੇ ਨਾਲ ਸਾਂਝ ਪਾਵਾਂਗੇ ਜਾਗੋ ਦੀ। ਇਹ ਹੈਗਾ ਜਾਗੋ ਦਾ, ਤੁਹਾਨੂੰ ਮੈਂ ਦੱਸਦਾ, ਜਾਗੋ ਦੀ ਜਿਹੜੀ ਪਾਰਟੀ ਹੈਗੀ ਆ, ਉਹ ਹੈਗੀ ਆ ਪੈਲਸ ਦੇ ਵਿੱਚ ਰੱਖੀ ਆ, ਉਹ ਕੱਲ੍ਹ ਦੀ ਆ। ਪਰ ਅੱਜ ਘਰੋਂ ਚੱਲ ਕੇ ਜਿਹੜਾ ਵੀ ਹੈਗੇ ਰੀਤੀ ਰਿਵਾਜ ਉਹ ਅੱਜ ਹੋ ਜਾਣਗੇ।
ਕਿੱਧਰ ਆ ਮਾਸੜਾ ਤੂੰ? ਇੱਧਰ ਉਧਰ?
ਤੇ ਦਾਦਕੇ ਕਹਿ ਰਹੇ ਨੇ ਜੀ ਨਾਨਕਿਆਂ ਨੂੰ, ਉਹ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲ। ਨੱਚਣ ਮਾਮੀ ਮਾਮਾ ਗਿੱਧਾ ਤਾਂ ਪਾਈਏ।
ਚੱਲ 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 ਹੋ ਅੱਗੇ ਨੂੰ।
ਮਾਸੀ ਨਾਲ ਨੱਚਿਆ ਹੋ ਗਈ ਸੀ ਮਾਮਾ ਕੁੜੀ ਦੇ ਮਾਸੜ ਨੂੰ ਗੋਡੇ ਗੋਡੇ।
ਉਹ ਫੁੱਫੜ ਕਿੱਥੇ ਗਿਆ? ਫੁੱਫੜ ਵੀ ਹੈ ਨਹੀਂ ਓਏ।
ਉਹ ਮੈਨੂੰ ਤਾਂ ਚਾਚੀ ਨਹੀਂ ਮਿਲੀ
ਤੇ ਕੁੜੀ ਦੀਆਂ ਭੈਣਾਂ ਗਿੱਧਾ ਤਾਂ ਪਾਈਏ, ਤੇ ਕੁੜੀ ਦੀਆਂ ਭੈਣਾਂ ਗਿੱਧਾ ਤਾਂ ਪਾਈਏ।
ਲੈ ਵੀ ਮਿੱਤਰੋ, ਮਿਲਣੀ ਮੁਲਣੀ ਚੱਲੀ ਜਾਂਦੀ ਆ। ਤੇ ਭਰਾਵਾ, ਆਹ ਜੁੱਤੀ ਕਦੇ ਕਦੇ ਪਾਈ ਦੀ ਆ ਹੈ ਇਹਦੇ, ਜੇ ਹਾਂ ਡੇਲੀ ਪਾਉਂਦਾ ਹੋਵੇ ਨਾ ਫੇਰ ਤਾਂ ਚੱਕਰ ਚੱਲ ਜਾਂਦਾ। ਆਹ ਹੁਣ ਲੱਗੀ ਜਾਂਦੀ ਆ, ਪੈਰ ਜਮਾ ਲਾਲ ਹੋ ਗਏ। ਤੇ ਮੈਂ ਕਿਹਾ ਐਕਸਟਰਾ ਲੈ ਕੇ ਆਇਆ ਸੀ ਗੱਡੀ ਦੇ ਵਿੱਚ, ਹੁਣ ਆਹ ਰੱਖ ਕੇ ਗੱਡੀ 'ਚ ਰੱਖਣ ਚੱਲਿਆ ਤੇ ਗੱਡੀ ਵਾਲੀ ਜਿਹੜੀ ਉਹ ਕੱਢ ਕੇ ਪਾਵਾਂਗੇ। ਪੈਰ ਵੱਢੇ ਗਏ ਜਮਾਂ ਹੀ। ਲੈ ਭਈ ਕੂਲੀ ਜੀ ਲਿਆਂਦੀ ਆ, ਇਹਦੇ ਨਾਲ ਆਪਣਾ ਟਾਈਮ ਵਧੀਆ ਨਿਕਲਣਾ। ਇਹਨੇ ਤਾਂ ਚੰਦਰੀ ਨੇ ਪੈਰ ਹੀ ਲਾਲ ਕਰਤੇ, ਵੱਢਤਾ ਪੈਰ ਇੱਥੋਂ। ਲੈ ਭਈ ਤੈਨੂੰ ਰੱਖੀ ਇੱਥੇ, ਇੰਨਾ ਕੁ ਸਾਥ ਤੂੰ ਦੇਦਾ ਸਾਡਾ, ਬਹੁਤ ਆ ਸਾਡੇ ਲਈ। ਲਓ ਜੀ, ਕਹਿੰਦੇ ਫੂਡ ਟਰੱਕ ਵੀ ਆ ਗਿਆ ਹੈ ਰੰਗੋਲੀ ਕੇਟਰਿੰਗ। ਅੱਛਾ, ਰੰਗੋਲੀ ਵਾਲੇ ਤੋਂ ਕੇਟਰਿੰਗ ਕਰਾਈ ਜਾਣਾ। ਲੰਘ ਜੀਏ ਭਾਈ। ਇਹਦੇ ਵਿੱਚ ਸਾਰਿਆਂ ਦਾ ਹਲਵਾਈਆਂ ਦਾ ਖਾਧਾ ਪੀਤਾ ਸਮਾਨ ਜਿਹੜਾ ਖਾਣ ਪੀਣ ਵਾਲਾ, ਭੱਠੀਆਂ, ਰੇਹੜੀਆਂ ਰੂੜੀਆਂ ਸਾਰੀਆਂ ਇਹਦੇ ਵਿੱਚ ਲਿਆਂਦੀਆਂ ਇਹਨਾਂ ਨੇ। ਇੱਥੇ ਆਉਣਗੇ ਮੈਨੂੰ ਲੱਗਦਾ ਪੰਜ ਸੱਤ ਜਾਣੇ ਤੇ ਉਹਨਾਂ ਨੇ ਸਰਵ ਕਰਨਾ ਅੱਜ। Rangoli catering sweet and restaurant. ਲੈ ਵੀ ਹਜੇ ਤੱਕ ਚੱਲੀ ਜਾਂਦਾ, ਮੈਂ ਤਾਂ ਕਿਹਾ ਕਾਰ ਵਿਹਾਰ ਮੁੱਕ ਗਏ ਹੋਣਗੇ। ਤੇ ਇੱਧਰ ਭੈਣ ਹੁਣੀ ਵੀ ਕੇਟਰਿੰਗ ਵਾਲੀਆਂ ਸਮਾਨ ਲਾਈ ਜਾਂਦੇ ਆ। ਵਿਆਹ ਦੀ ਨਿਸ਼ਾਨੀ, ਟਰੱਕ ਆਇਆ ਖੜਾ ਖਾਣ ਪੀਣ ਵਾਲਾ। ਐਦਾਂ ਮੋਬਾਈਲ ਕਰਕੇ ਬਣਾਉਣੀ ਆ, ਚੰਗਾ। ਹੋਰ ਤੇ ਫੜ ਲੈ ਕੇ।
ਹੈਲੋ, ਮਾਮਾ ਜੀ ਆ ਤੁਸੀਂ? ਮਾਮਾ ਜੀ ਆ? ਪੱਕੀ ਮਾਮੇ ਵਾਲੀ ਆ। ਹੈਂ? ਆਹੋ, ਮੈਂ ਚੱਲ ਵੜਦਾ ਨਾਲ, ਇੱਕ ਮਿੰਟ ਰੁਕ ਜਾਓ। ਓਕੇ ਪੁੱਤ, ਚੱਲ ਮਾਮਾ ਕੋਲੇ ਚੱਲਦੇ ਆ।
Nick, I want you to eat first. No, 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 no. You're eating. No, this is like appies.
Nappies? I've already had a nappy.
No, no, no. You're eating. Grab something.
ਉੱਥੇ ਨਹੀਂ ਜਾਣਾ ਕੁਦਰਤ ਨੂੰ, ਉੱਥੇ ਨਹੀਂ ਜਾਣਾ। ਜਿਵੇਂ ਬਾਈ ਮੈਂ ਕਹਿੰਦਾ ਹੁੰਦਾ ਨਾ, ਅੱਧੇ ਨਾਲੋਂ ਵੱਧ ਬਿਜ਼ਨਸ ਇੱਥੇ ਟਰੱਕਾਂ ਦੇ ਵਿੱਚ ਹੀ ਚੱਲਦੇ ਆ, ਵੈਨਾਂ ਦੇ ਵਿੱਚ, ਟਰੱਕਾਂ ਦੇ ਵਿੱਚ। ਉਹ ਦੇਖੋ ਹੁਣ ਕੜਾਹੀਆਂ ਕੜੂਹੀਆਂ ਵਿੱਚ ਹੀ ਟਰੱਕ ਦੇ ਚੜਾਈਆਂ। ਕੁਦਰਤ ਕਿੱਧਰ ਚੱਲੇ ਪੁੱਤ? ਹੈਂ? ਦੇਖੋ ਕੜਾਹੀਆਂ ਕੜੂਹੀਆਂ, ਪਕੌੜੇ ਪਕੂੜੇ ਵਿੱਚ ਹੀ ਕੱਢੀ ਜਾਂਦੇ ਆ। ਤਾਂ ਕਹਿੰਦਾ ਵੀ ਅੱਧੇ ਬਿਜ਼ਨਸ ਇੱਥੇ ਟਰੱਕਾਂ ਦੇ ਵਿੱਚ ਹੀ ਚੱਲਦੇ ਆ।
ਇਹ ਕੁਦਰਤ ਸਾਡੀ ਅੰਦਰ ਵੜ ਕੇ ਨਹੀਂ ਰਾਜੀ ਹੈਗੀ। ਮੈਂ ਅੰਦਰ ਗਿਆ ਸੀ, ਇਹਨੂੰ ਰਹਿਣ ਦੇ ਹੁਣ ਗੇੜ ਨੂੰ। ਕੁਦਰਤ ਕਿੰਨੀ ਸੋਹਣੀ ਲੱਗਦੀ ਐ ਤੂੰ ਡੋਰੀਆ ਡਾਰੀਆ ਪਾ ਕੇ। ਇਹਨੂੰ ਘੁਮਾ ਦੇ ਐਂ ਕਰਕੇ, ਐਂ ਕਰਕੇ ਘੁਮਾ ਦੇ ਇਹਨੂੰ ਜ਼ੋਰ ਨਾਲ, ਜ਼ੋਰ ਲਾ ਕੇ। ਬਸ ਇਹਨੇ ਐਂ ਪੰਗੇ ਲਈ ਜਾਣੇ ਆ, ਅੰਦਰ ਵੜ ਕੇ ਜਮੇ ਨਹੀਂ ਰਾਜੀ ਹੈਗੀ ਇਹ।
ਆਹੋ, ਆਇਆ ਨਹੀਂ, ਉਹ ਨਾਲੇ ਗਾਲਾਂ ਕੱਢੀਆਂ ਨੇ ਕਾਕੇ ਦੀਆਂ, ਤੇਰੀ ਭੈਣ ਨੂੰ ਸਾਲਿਆਂ ਦੀ ਬੇਇੱਜ਼ਤੀ ਕੀਤੀ।
ਪਾ ਲੈਂਦੇ। ਸਾਡੇ ਜਵਾਕਾਂ ਦਾ ਵਿਆਹ ਦੇਖ ਲਓ, ਹਜੇ ਆ ਕੇ ਕੁਛ ਖਾਧਾ ਵੀ ਨਹੀਂ, ਪਹਿਲਾਂ ਹੀ ਝੋਲੇ ਚਕਾ ਦੇ। ਆਰੇ ਪੁੱਤ, ਇਧਰੋਂ ਕੱਢਦੇ ਆ, ਜਾ ਕੁਦਰਤ। ਕੁਛ ਖਾਣ ਤਾਂ ਦੇ ਦਿੰਦਾ ਪੁੱਤ। ਹੋ ਪਈ ਆ ਸਾਹਮਣੇ, ਪਰਲੇ ਪਾਸੇ ਹੀ ਕੱਢਦਾ ਅਮਰਤ, ਰੁਕ ਜਾ।
ਸੀਟ ਸਿੱਧੀ ਕਰ ਦਿੰਦੇ।
ਮਾੜੀ ਔਨ ਕੀਤੀ ਆ, ਫੜ ਕੇ ਰੱਖ ਲੈ।
ਓਏ।
ਇੱਕ ਮਿੰਟ ਸਾਈਡ ਤੇ ਹੋ ਜਾਓਗੇ ਜੀ ਪਲੀਜ਼।
ਜਾਂਦੀ ਹੁਣ। ਜਵਾਕਾਂ ਵਾਲੇ ਦਾ ਵਿਆਹ ਦੇਖ ਲਓ ਬਈ, ਮੌਕੇ ਤੇ ਕੱਪੜੇ ਪਾਏ ਵੇ ਸਾਰੇ ਲਾਹੁਣ ਲੱਗਿਆ। ਗਰਮੀ ਆਉਂਦੀ ਲੱਗਦੀ ਆ ਵਿਚਾਰੇ, ਗੋਟਾ ਗਾਟਾ ਜਿਹਾ ਲੱਗਿਆ ਕਰਕੇ ਡੋਰੀਏ ਡਾਰੀਏ ਖੋਲਣ ਲੱਗਿਆ ਤੇ ਇੱਕ ਮਿੰਟ ਵੀ ਅੰਦਰ ਨਹੀਂ ਟਿਕਣ ਦਿੱਤਾ। ਕੁਦਰਤ ਕਹਿ ਦੇ ਤੂੰ ਜਵਾਕਾਂ ਵਾਲੀ ਜਿੰਦਾਬਾਦ ਜਿਹੜੇ ਵਿਆਹ ਦਿੰਦੇ ਆ। ਹਾ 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 ਹਾ। ਕੋਈ ਗੱਲ ਨਹੀਂ ਪੁੱਤ, ਫੇਰ ਕੀ ਹੋ ਗਿਆ, ਲਾਹ ਦਿੰਦੇ ਆਪਾਂ ਸਾਰਾ ਕੁਝ, ਡੋਰੀਆ ਡਾਰੀਆ ਉਧੇੜ ਦਿੰਦੇ ਆ ਆਦੇ। ਬਸ ਬਸ ਬਸ,
ਇੰਨਾ ਚਿਰ ਮੈਨੂੰ ਲਾਉਂਦੇ ਨੂੰ ਲੱਗਿਆ।
ਇੰਨਾ ਟਾਈਮ ਪਾਉਂਦੀ ਨਹੀਂ ਲੱਗਿਆ ਹਨਾ। ਹੁਣ ਤੇ ਨੀਕਰ ਕੱਛੇ 'ਚ ਕਰ ਦਿੰਦੇ ਆ, ਰੈਲਾ ਹੋ ਜਾਏਗਾ ਫਿਰ। ਚੰਗਾ, ਓਕੇ।
ਇਹਦੇ ਜਿੱਪ ਖੋਲ ਲਓ ਪਿੱਛੇ।
ਲੈ ਵੀ ਹੁਣ ਸਾਡਾ ਜੱਟ ਇਦਾਂ ਦਾ, ਥੋੜੇ ਟਾਈਮ ਬਾਅਦ ਦੇਖਿਓ।
ਦੇਖ ਕੇ ਖੁਸ਼ ਹੋ ਗਿਆ ਦੇਖੀ। ਉਹਦੇ ਉਹਦੇ ਨਿੱਕੇ ਨਿੱਕੇ ਤਾਂ।
ਮੈਂ ਕਿਹਾ ਇੱਕ ਉਹ ਫਿਰਦਾ ਜਵਾਕਾਂ ਦਾ ਵਿਆਹ, ਮੈਂ ਕਿਹਾ ਦੇਖ ਲਓ। ਆ ਜਾ ਆ ਜਾ, ਤੇਰੀ ਮੈਚਿੰਗ ਹੋ ਗਈ।
ਗੇੜਾ ਦਵਾ ਲੈਂਦਾ, ਖੁਸ਼ ਹੋ।
ਜਾਵੜਾ ਨਾਨੇ ਕੋਲੇ।
ਓਏ ਨਾਨੂ ਕੋਲੇ ਜਾ ਵੜ, ਚੱਲ।
ਆਹ ਫਿਰਦਾ ਜਵਾਕਾਂ ਵਾਲੇ ਵਿਆਹ ਦੇਖਦੇ, ਇੱਕ ਉਹ ਟੰਗਿਆ ਵਾ, ਉਹ ਮਾਸੀ ਜੀ ਫਿਰਦੇ, ਆਹ ਫਿਰਦਾ ਚੌਧਰੀ, ਕਿਤੇ ਕਿਹਨੂੰ ਹੱਥ ਪਾ ਲੈਂਦਾ, ਕਿਤੇ ਕਿਹਨੂੰ ਹੱਥ ਪਾ ਲੈਂਦਾ। ਇਹਦੇ ਹੁਣ ਕੱਪੜੇ ਚੇਂਜ ਕੀਤੇ ਆ ਗਰਮੀ ਕਰਕੇ, ਬਾ ਕਿਤੇ ਹੈਂਡਲ ਇੱਧਰ ਨੂੰ ਘੁਮਾ ਲਿਆ, ਕਿਤੇ ਇੱਧਰ ਨੂੰ ਘੁਮਾ ਲਿਆ। ਅੰਦਰ ਵੜਦੇ ਨਹੀਂ ਹੈਗੇ।
ਵੱਡਾ ਆ ਗਿਆ ਫੋਰਮੈਨ, ਹੁਣ ਕੋਲੇ ਕਰੂ ਜਾ।
ਇੱਧਰ ਚੱਲੀ ਜਾਂਦੇ ਇਹਨਾਂ ਦਾ ਕੰਮ, ਗਰਮ ਕਰ ਕਰਕੇ ਦੇਈ ਜਾਂਦੇ ਸਮਾਨ ਅੰਦਰ। ਹੈ ਕਿਵੇਂ?
ਪਾਣੀ ਉਧਰੋਂ ਲਿਆ ਵਾ ਸੀ ਨਾ।
ਕਿੰਨਾ ਦਾ? ਇਹਨਾਂ ਦਾ?
ਹਾਂ, ਉਹ ਬਜਰੀ ਚ ਪਈ ਜਾਂਦੇ, ਪਤਾ ਨਹੀਂ ਕਦੋਂ ਮੈਂ ਇੱਧਰ।
ਅੱਛਾ।
ਇਹਨੂੰ ਪਾਣੀ ਮੈਂ ਕਹਿੰਦਾ ਬੰਦ ਕਰ।
ਹੂੰ।
ਕੀ ਆ? ਚੀਜੀ ਪਾਉਂਦੇ ਆ। ਥੱਲੇ ਛੱਡ ਦਈਏ ਮਾੜਾ ਜਿਹਾ।
ਆ ਜਾ ਓਏ।
ਕਾਹ ਤੇ ਉੱਧਰ ਡਿੱਗਣ। ਆਹ ਤੇ ਪਤਾ ਨਹੀਂ ਪੈਤੀ ਜਾਊਂ ਕਿ ਮੈਂ ਜਾਂ ਪਤਾ
ਨਹੀਂ ਲੱਗਦਾ। ਉਹ ਰੁਕ ਜਾ।
ਐ ਤੈਨੂੰ ਕੀ ਪਤਾ ਵੀ ਰੇਂਜ ਆਈ ਜਾਂਦੀ ਹੈ ਤੇ ਉਹ ਦੂਜਾ ਆਈ ਜਾਂਦਾ ਤਾਂ ਠਾਂ।
ਨਹੀਂ ਬਾਬੂ, ਉੱਥੇ ਚੱਲ ਵੀ ਜੱਟਾ, ਚੱਲ ਆ ਹੁਣ ਜਿੱਥੇ ਮਰਜੀ ਗੇੜਾ ਕੱਢ ਲੈ। ਹੈਂ?
ਮੈਨੂੰ ਬਾਂਹ ਦੁਖਣ ਲੱਗ ਗਈ। ਮੈਂ ਇਹ ਖੋਸਾ ਬੰਦ ਨੂੰ ਟਾਈਮ ਪਰ ਮੈਂ ਦੱਸ ਅਕਲ ਕੰਮ ਹੋਇਆ ਆ ਜਿਹੜਾ ਇਹਦੇ ਉਧਰ ਹੀ ਆ ਜਾਣਾ ਬਸ।
ਲੈ ਵੀ ਪ੍ਰਭਾਤ ਸਿੰਘ ਵੀ ਚੀਕਾਂ ਮਾਰੀ ਜਾਂਦਾ ਸੀਗਾ, ਹੁਣ ਗੱਡੀ 'ਚੋਂ ਸਟੋਲਰ ਕੱਢ ਕੇ ਬਿਠਾ ਕੇ ਡੈਡੀ ਕਹਿੰਦਾ ਮੈਂ ਗੇੜਾ ਦਵਾ ਦਿੰਦਾ ਉਹਦਾ। ਹੁਣ ਉਹ ਗੇੜਾ ਦਵਾਉਣ ਗਿਆ। ਹੁਣ ਜਾ ਕੇ ਕੁਦਰਤ ਨੂੰ ਦੇਖਦੇ ਆ, ਉਹ ਵੀ ਨਾ ਕਿਤੇ ਰੋਈ ਜਾਂਦੀ ਹੋਵੇ। ਜਵਾਕਾਂ ਦਾ ਇਹ ਹੈਗਾ ਯਾਰ, ਇਕੱਠ ਕੁੱਠ 'ਚ ਨਾ ਜਵਾਕ ਜਾ ਕੇ ਥੋੜ੍ਹਾ ਜਿਹਾ ਘੱਟ ਹੀ ਰਾਜੀ ਆ, ਗਰਮੈਸ਼ ਆ। ਇੱਕ ਹੁਣ ਸੂਟ ਸਾਟ ਬਦਲੇ ਉਹਦੇ, ਦੇਖਦੇ ਜਾ ਕੇ ਕੀ ਹਿਸਾਬ ਕਿਤਾਬ ਹੈਗਾ ਉਹਦਾ। ਜੇ ਬਲੌਗ ਬਾਈ ਵਧੀਆ ਲੱਗਦਾ ਪਿਆ, ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਵਾਸਤੇ ਵਧੀਆ ਵਧੀਆ ਇਦਾਂ ਹੀ ਬਲੌਗ ਲੈ ਕੇ ਆਉਂਦੇ ਰਵਾਂਗੇ। ਦੇਖ ਲਓ ਕੈਨੇਡਾ ਦੇ ਘਰ, ਦੇਖੀ ਚੱਲੋ ਨਾਲ ਦੀ ਨਾਲ ਸਾਰਾ ਕੁਝ ਹੀ ਤੁਹਾਨੂੰ ਦਿਖਾਈ ਜਾਣਾ। ਅੱਜ ਨਹੀਂ ਅੰਦਰ ਵੜਨ ਦਿੰਦੇ ਕੁਦਰਤ ਹੁਣੀ। ਸਗਨਾਂ ਦਾ ਵਿਹੜਾ ਜਿਹੜਾ ਉਹ ਲਿਖਿਆ ਬੋਰਡ ਟੱਪਣ ਨਹੀਂ ਦਿੰਦੇ, ਉਹਦੀ ਚੀਕਾਂ ਨਾਲ ਦੀ ਨਾਲ ਹੀ। ਬਸ ਹੁੱਕ ਜਿਹੀ ਇੱਥੇ ਆ ਗਈ, ਕਿਤੇ ਇੱਧਰ ਨੂੰ ਕਿਤੇ ਇੱਧਰ ਨੂੰ। ਲੈ ਵੀ ਵਿਆਹ ਤੋਂ ਬਲੌਗ ਦੀ ਕਲੋਜ਼ਿੰਗ ਕਰਨ ਲੱਗੇ ਆ। ਹਜੇ ਪ੍ਰੋਗਰਾਮ ਉੱਧਰ ਖਤਮ ਨਹੀਂ ਹੋਇਆ ਸੀ, ਇਹਨੂੰ ਪਹਿਲਾਂ ਲੈ ਕੇ ਆਉਣਾ ਪੈ ਗਿਆ। ਬਹੁਤ ਰੋਈ ਜਾਂਦੀ ਖਣੀ, ਇਹਦਾ ਕੁਛ ਦੁਖਦਾ ਸੀਗਾ, ਤਾਂ ਕਰਕੇ ਲਿਆ ਕੇ ਹੁਣ ਘਰੇ ਨਹਾ ਕੇ ਇਹਨੂੰ ਪਾਈ ਆ ਤੇ ਹੁਣ ਸੁੱਤੀ ਆ। ਤੇ ਹਜੇ ਅਮਰਤ ਹੁਣੀ ਉੱਥੇ ਹੀ ਹੈਗੇ, ਡੈਡੀ ਹੁਣੀ, ਤੇ ਮੈਂ ਫਿਰ ਲੈ ਆਇਆ ਸੀ, ਮੈਂ ਕਿਹਾ ਮੈਂ ਉਹਨੂੰ ਸਮਾ ਦਿੰਦਾ।
ਜਵਾਕਾਂ ਦਾ ਇਕੱਠ 'ਚ ਨਾ ਔਖਾ ਹੋ ਜਾਂਦਾ। ਤੇ ਬਾਕੀ ਇਹ ਵਾਲਾ ਬਲੌਗ ਫਿਰ ਆਪਾਂ ਇੱਥੇ ਹੀ ਕਰਾਂਗੇ ਬੰਦ, ਤੇ ਕੱਲ੍ਹ ਨੂੰ ਹੋਰ ਆਪਾਂ ਨਵੇਂ ਬਲੌਗ ਦੇ ਵਿੱਚ ਮਿਲਾਂਗੇ। ਕੱਲ੍ਹ ਨੂੰ ਆਪਣਾ ਹੈਗਾ ਆਪਣਾ ਪੈਲਸ ਦੇ ਵਿੱਚ ਉੱਥੇ ਹੈਗੀ ਆ ਜਾਗੋ, ਤੇ ਉੱਥੋਂ ਦਾ ਬਲੌਗ ਆਪਣਾ ਆਊਗਾ। ਫਿਰ ਐਂ ਹੁੰਦਾ ਯਾਰ ਜਵਾਕ ਰੋਈ ਬਾਹਲੇ ਜਾਂਦੇ, ਮੈਂ ਨਵਾ ਨਵੂ ਕੇ ਤੇ ਦੁੱਧ ਦੁੱਧ ਪਿਆ ਕੇ ਤੇ ਸਮਾਤੀ ਵਿਚਾਰੀ। ਤੇ ਹੁਣ ਆਪਾਂ ਅਗਲੇ ਬਲੌਗ 'ਚ ਮਿਲਾਂਗੇ। ਹਜੇ ਤੱਕ ਆਏ ਨਹੀਂ ਡੈਡੀ ਹੁਣੀ, ਤੇ ਟਾਈਮ ਹੋ ਗਿਆ 10:30, ਮੈਨੂੰ ਲੱਗਦਾ 15-20 ਮਿੰਟ ਤੱਕ ਆਉਣਗੇ।